ਭਗਵਾਨ ਸ਼ਿਵ ਦੀ ਅਰਧ ਪਰਿਕਰਮਾ ਹੀ ਹੁੰਦੀ ਹੈ, ਪੂਰਨ ਪਰਿਕਰਮਾ ਕਿਸੇ ਵੀ ਸ਼ਿਵਾਲਿਆ 'ਚ ਨਹੀਂ ਮਿਲੇਗੀ। ਇੱਥੇ ਜਿਹੜਾ ਸ਼ਿਵਲਿੰਗ ਤੇ ਚੜਨ ਵਾਲਾ ਜਲ ਆ, ਉਹ ਸਿੱਧਾ ਪਤਾਲ 'ਚ ਜਾ ਰਿਹਾ। ਰਾਜਾ ਆਪਣੀ ਬੱਘੀ ਤੇ ਸਵਾਰ ਹੋ ਕੇ ਇੱਥੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਆਉਂਦੇ ਹੁੰਦੇ ਸੀ, ਰਾਜਾ ਤੇ ਜਿਹੜੀਆਂ ਰਾਣੀਆਂ ਹੁੰਦੀਆਂ ਸੀਗੀਆਂ। ਦੇਖੋ, ਜਿਹੜਾ ਵੀ ਜਿਸ ਤਰ੍ਹਾਂ ਦੀ ਭਾਵਨਾ ਲੈ ਕੇ ਆਉਂਦਾ ਭਗਵਾਨ ਦੇ ਦਰਬਾਰ ਤੇ, ਤੇ ਉਹਨਾਂ ਦੀਆਂ ਭਾਵਨਾ, ਕਿਉਂਕਿ ਭਗਵਾਨ ਸਿੱਧ ਪ੍ਰਤੱਖ ਰੂਪ ਦੇ ਵਿੱਚ ਉੱਥੇ ਵਿਰਾਜਮਾਨ ਨੇ।
ਜੀ।
ਇੱਥੇ ਬੜਾ ਪੁਰਾਣਾ ਇਹਦਾ ਜੇ ਰੈਵਨਿਊ ਰਿਕਾਰਡ 'ਚ ਦੇਖੋਗੇ ਤਾਂ ਰੈਵਨਿਊ ਰਿਕਾਰਡ ਦੇ ਵਿੱਚ ਵੀ ਇਹ ਮੰਦਰ ਤਲਾਬ ਦੇ ਨਾਮ ਤੋਂ ਦਰਜ ਹੈ ਤੇ ਕਾਫੀ ਇਸ ਦਾ ਬੜਾ ਵੱਡਾ ਇਤਿਹਾਸ ਹੈ, ਬਹੁਤ ਸ਼ਰਧਾਲੂਆਂ ਦੀ ਆਸਥਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਤੁਹਾਡੇ ਨਾਲ ਰਵਨੀਤ, ਪਟਿਆਲਾ ਸ਼ਹਿਰ ਤੋਂ। ਵੈਸੇ ਤਾਂ ਤਕਰੀਬਨ ਸਾਰਾ ਪੰਜਾਬ ਹੀ ਜਾਣਦਾ ਹੈ ਕਿ ਪਟਿਆਲਾ ਸ਼ਹਿਰ ਇੱਕ ਇਤਿਹਾਸਿਕ ਸ਼ਹਿਰ ਹੈ, ਜਿਸ ਦੇ ਵਿੱਚ ਕਈ ਜ਼ਿਆਦਾ ਪ੍ਰਾਚੀਨ ਮੰਦਿਰ ਤੇ ਗੁਰਦੁਆਰੇ ਪਾਏ ਜਾਂਦੇ ਹਨ, ਜਿਨ੍ਹਾਂ ਵਿੱਚੋਂ ਕੁਝ ਮੰਦਿਰ ਗੁਰਦੁਆਰੇ ਬਹੁਤ ਜ਼ਿਆਦਾ ਪੁਰਾਣੇ ਤੇ ਇਤਿਹਾਸਿਕ ਹਨ, ਜਿਨ੍ਹਾਂ ਵਿੱਚੋਂ ਅਸੀਂ ਅੱਜ ਤੁਹਾਨੂੰ ਲੈ ਕੇ ਆਏ ਹਾਂ ਐਸੇ ਹੀ ਇੱਕ ਪ੍ਰਾਚੀਨ ਮੰਦਿਰ ਦੇ ਵਿੱਚ ਜੋ ਬਹੁਤ ਜ਼ਿਆਦਾ ਪੁਰਾਣਾ ਹੈ ਤੇ ਇਸ ਨੂੰ ਬਾਵਨ ਅਵਤਾਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਆਓ ਜਾਣਦੇ ਹਾਂ ਇਸ ਮੰਦਿਰ ਦੇ ਇਤਿਹਾਸ ਬਾਰੇ। ਸਾਡੇ ਨਾਲ ਮੌਜੂਦ ਹਨ ਉਸ ਮੰਦਿਰ ਦੇ ਸੇਵਕ ਮਹੰਤ ਰਵੀਕਾਂਤ ਜੀ। ਹਾਂਜੀ ਰਵੀਕਾਂਤ ਜੀ, ਇਹ ਮੰਦਿਰ ਕਿੰਨਾ ਕੁ ਸਾਲ ਪੁਰਾਣਾ ਹੈ ਤੇ ਇਸ ਦਾ ਕੀ ਇਤਿਹਾਸ ਹੈ?
ਦੇਖੋ, ਇਹਦਾ ਵੈਸੇ ਤਾਂ ਇਹ ਪੁਰਾਣਿਕ ਕਾਲ ਦਾ ਸਥਾਨ ਹੈ, ਕਿਉਂਕਿ ਐਸੀ ਇੱਕ ਮਾਨਤਾ ਹੈ ਕਿ ਜਦੋਂ ਭਗਵਾਨ ਵਿਸ਼ਨੂੰ ਜੀ ਦੇ ਪੰਜਵੇਂ ਅਵਤਾਰ ਭਗਵਾਨ ਸ਼੍ਰੀ ਵਾਮਨ ਜੀ ਦੇ ਰੂਪ ਦੇ ਵਿੱਚ ਪ੍ਰਗਟ ਹੋਏ, ਤਾਂ ਕਿਉਂਕਿ ਭਗਵਾਨ ਵਿਸ਼ਨੂੰ ਨੇ ਕਿਸੇ ਨਾ ਕਿਸੇ ਪ੍ਰਯੋਜਨ ਤੋਂ ਇਸ ਧਰਤੀ ਦੇ ਉੱਤੇ ਅਵਤਾਰ ਧਾਰਨ ਕੀਤਾ, ਤਾਂ ਕਿਸੇ ਵੀ ਅਵਤਾਰ ਨੂੰ ਧਾਰਨ ਕਰਨ ਤੋਂ ਪਹਿਲਾਂ ਉਹਨਾਂ ਨੇ ਭਗਵਾਨ ਸ਼ਿਵ ਦੀ ਆਰਾਧਨਾ ਕੀਤੀ।
ਹਾਂਜੀ। ਜੀ। ਜੀ।
ਕਿਉਂਕਿ ਜਿਸ ਤਰ੍ਹਾਂ ਆਪਾਂ ਭਗਵਾਨ ਇਹਦਾ ਦੇਖਦੇ ਹਾਂ ਕਿ ਜਦੋਂ ਲੰਕਾ 'ਤੇ ਚੜ੍ਹਾਈ ਕਰਨੀ ਸੀ ਤਾਂ ਉਸ ਪ੍ਰਯੋਜਨ ਨੂੰ ਸਿੱਧ ਕਰਨ ਤੋਂ ਪਹਿਲਾਂ ਭਗਵਾਨ ਸ਼ਿਵਲਿੰਗ ਦਾ, ਭਗਵਾਨ ਸ਼ਿਵ ਦਾ ਅਭਿਸ਼ੇਕ ਕੀਤਾ, ਰੁਦਰਾ ਅਭਿਸ਼ੇਕ ਕੀਤਾ, ਜਿੱਥੇ ਅੱਜ ਰਾਮੇਸ਼ਵਰਮ ਸਥਿਤ ਹੈ।
ਜੀ।
ਉਸੇ ਤਰ੍ਹਾਂ ਇਹ ਵਾਮਨ ਰੂਪ ਦੇ ਵਿੱਚ ਰਾਜਾ ਬਲੀ ਦੇ ਯੱਗ 'ਚ ਜਾਣ ਤੋਂ ਪਹਿਲਾਂ ਇੱਥੇ ਭਗਵਾਨ ਵਾਮਨ ਦੇ ਇੱਥੇ ਜਿਹੜਾ ਇੱਥੇ ਪਤਾਲੇਸ਼ਵਰ ਮਹਾਦੇਵ ਸ਼ਿਵ ਮੰਦਿਰ ਹੈ, ਉਸ ਸ਼ਿਵਾਲਿਆ ਦੇ ਅੰਦਰ ਭਗਵਾਨ ਸ਼ਿਵ ਦੀ ਆਰਾਧਨਾ ਕੀਤੀ ਔਰ ਉਹਨਾਂ ਦਾ ਰੁਦਰਾ ਅਭਿਸ਼ੇਕ ਕੀਤਾ, ਤੇ ਜਿਸ ਵਜ੍ਹਾ ਕਰਕੇ ਇਸ ਸ਼ਿਵਾਲਿਆ ਤੁਹਾਨੂੰ ਇੱਕ ਐਸਾ ਇੱਕਮਾਤਰ ਸ਼ਿਵਾਲਿਆ ਹੈ ਜਿਸ ਦੀ ਪੂਰਨ ਪਰਿਕਰਮਾ ਹੈ, ਕਿਉਂਕਿ ਨਹੀਂ ਤਾਂ ਤੁਹਾਨੂੰ ਕਿਤੇ ਵੀ ਕਿਸੇ ਵੀ ਸ਼ਿਵਾਲਿਆ ਦੇ ਅੰਦਰ ਭਗਵਾਨ ਸ਼ਿਵ ਦੀ ਅਰਧ ਪਰਿਕਰਮਾ ਹੀ ਹੁੰਦੀ ਹੈ, ਪੂਰਨ ਪਰਿਕਰਮਾ ਕਿਸੇ ਵੀ ਸ਼ਿਵਾਲਿਆ 'ਚ ਨਹੀਂ ਮਿਲੇਗੀ।
ਹਾਂਜੀ। ਜੀ। ਠੀਕ ਜੀ। ਹਾਂਜੀ।
ਇੱਥੇ ਜਿਹੜਾ ਸ਼ਿਵਲਿੰਗ ਤੇ ਚੜਨ ਵਾਲਾ ਜਲ ਆ, ਉਹ ਸਿੱਧਾ ਪਤਾਲ 'ਚ ਜਾ ਰਿਹਾ, ਤੇ ਇੱਥੇ ਇਸ ਮੰਦਿਰ ਦੇ ਵਿੱਚ ਸ਼ਿਵਾਲਿਆ 'ਚ ਅਰਚਨ ਕਰਨ ਤੋਂ ਬਾਅਦ ਭਗਵਾਨ ਵਾਮਨ ਜੀ ਜਿਹੜਾ ਇੱਥੇ ਕੁੰਡ ਬਣਿਆ ਹੋਇਆ, ਜਿਹੜਾ ਸਰੋਵਰ ਹੈ, ਉਸ ਸਰੋਵਰ ਦੇ ਵਿੱਚ ਜਾ ਕੇ ਅੰਤਰ ਧਿਆਨ ਹੋ ਗਏ। ਤੇ ਦਕਸ਼ਿਣ ਦੇ ਵਿੱਚ ਮਾਤਾ ਅਦਿ ਨਰਮਦਾ ਦੇ ਤੱਟ ਦੇ ਉੱਤੇ ਮਾਤਾ ਅਦਿਤੀ ਦੇ ਘਰ ਪ੍ਰਗਟ ਹੋ ਕੇ ਉੱਥੋਂ ਫਿਰ ਉਹ ਜਿਹੜੇ ਇਹ ਰਾਜਾ ਬਲੀ ਸੀ, ਰਾਜਾ ਬਲੀ ਦੇ ਯੱਗ ਦੇ ਵਿੱਚ ਗਏ, ਉੱਥੇ ਜਾ ਕੇ ਉਹਨਾਂ ਦਾ ਬਲੀ ਦਾ ਉੱਧਾਰ ਕੀਤਾ, ਕਿਉਂਕਿ ਭਗਵਾਨ ਦੇ ਬਾਕੀ ਜਿਹੜੇ ਅਵਤਾਰ ਹੋਏ ਉਹ ਸੰਘਾਰ ਦੇ ਲਈ ਹੋਏ ਅਤੇ ਇਹ ਜਿਹੜਾ ਅਵਤਾਰ ਹੋਇਆ ਇਹ ਰਾਜਾ ਬਲੀ ਦੇ ਉੱਧਾਰ ਦੇ ਲਈ ਹੋਇਆ, ਜਿਹੜੇ ਦਾਨਵ ਰਾਜ ਬਲੀ ਹੋਏ।
ਜੀ। ਜੀ। ਹਾਂਜੀ।
ਤਾਂ ਇਸ ਕਰਕੇ ਇਸ ਸਥਾਨ ਦੇ ਉੱਤੇ ਭਗਵਾਨ ਸ਼ਿਵ ਦਾ ਅਭਿਸ਼ੇਕ ਕੀਤਾ ਅਤੇ ਅਵਤਰਨ ਤੋਂ ਪਹਿਲਾਂ ਇਸ ਸਥਾਨ ਦੇ ਉੱਤੇ ਰਹੇ ਤਾਂ ਅਵਤਰਿਤ ਹੋਏ, ਤਾਂ ਇਸ ਕਰਕੇ ਇਸ ਸਥਾਨ ਨੂੰ ਜਿਹੜਾ ਭਗਵਾਨ ਸ਼੍ਰੀ ਵਾਮਨ ਅਵਤਾਰ ਮੰਦਿਰ ਦੇ ਨਾਮ ਤੋਂ, ਭਗਵਾਨ ਸ਼੍ਰੀ ਵਾਮਨ ਜੀ ਦਾ ਅਵਤਾਰ ਅਵਤਰਨ ਸਥਲੀ ਹੈ ਇਹ, ਇਸ ਕਰਕੇ ਇਸ ਦਾ ਬੜਾ ਵੱਡਾ ਮਹੱਤਵ ਹੈ।
ਜੀ। ਜੀ। ਜੀ।
ਇੱਥੇ ਬੜਾ ਪੁਰਾਣਾ ਇਹਦਾ ਜੇ ਰੈਵਨਿਊ ਰਿਕਾਰਡ 'ਚ ਦੇਖੋਗੇ ਤਾਂ ਰੈਵਨਿਊ ਰਿਕਾਰਡ ਦੇ ਵਿੱਚ ਵੀ ਇਹ ਮੰਦਰ ਤਲਾਬ ਦੇ ਨਾਮ ਤੋਂ ਦਰਜ ਹੈ ਅਤੇ ਕਾਫੀ ਇਸ ਦਾ ਬੜਾ ਵੱਡਾ ਇਤਿਹਾਸ ਹੈ, ਬਹੁਤ ਸ਼ਰਧਾਲੂਆਂ ਦੀ ਆਸਥਾ। ਅਤੇ ਇਹ ਮੰਦਰ ਵੈਸੇ ਜਿਹੜਾ ਰੈਵਨਿਊ ਰਿਕਾਰਡ ਦੇ ਵਿੱਚ ਇਸਦੀ ਪਚਵੰਜਾ ਵਿੱਘੇ ਲੈਂਡ ਸੀ, ਪਰ ਜੋ ਕਿ ਜਿਹੜੇ ਕੁਛ ਹੁੰਦੇ ਨੇ ਉਹਦੇ ਨਾਲ ਕੁਛ ਘੱਟ ਗਈ ਹੈ ਬਾਅਦ ਦੇ ਵਿੱਚੋਂ, ਪਰ ਬਹੁਤ ਵਧੀਆ ਇਹਦਾ ਚੱਲਦਾ ਰਿਹਾ, ਬਹੁਤ ਵਧੀਆ ਸ਼ਰਧਾਲੂ ਇੱਥੇ ਬੜਾ ਲੋਕਾਂ ਨੇ ਲਾਭ ਲਿੱਤਾ।
ਜੀ।
ਇਸ ਸਥਾਨ ਦੀ ਇੱਕ ਸਰੋਵਰ ਤੋਂ ਮਿੱਟੀ ਵੀ ਨਿਕਲਦੀ ਸੀ, ਉਸ ਦੇ ਨਾਲ ਵੀ ਬੜੇ ਲੋਕਾਂ ਦੇ ਇੱਥੇ ਦੋ ਜਿਹੜੇ ਰੋਗ ਨੇ, ਸਰੀਰਕ ਕਸ਼ਟ, ਉਹ ਦੂਰ। ਕਿਸੇ ਦੇ ਡਿਸਕ ਪ੍ਰੋਬਲਮ ਸੀ, ਕਿਸੇ ਦੇ ਗੋਡਿਆਂ 'ਚ ਦਰਦ ਸੀ, ਕਿਸੇ ਨੂੰ ਸਕਿੰਨ ਦੀ ਪ੍ਰੋਬਲਮ ਸੀ।
ਜੀ। ਜੀ।
ਇੱਥੇ ਇਹੋ ਜਿਹੇ ਬਥੇਰੀਆਂ ਉਦਾਹਰਨਾਂ ਨੇ ਜਿੱਥੇ ਲੋਕਾਂ ਦੇ ਹਜੇ ਆਰਾਮ ਮਿਲਿਆ, ਠੀਕ ਹੋਏ ਨੇ। ਉਸ ਤੋਂ ਇਲਾਵਾ ਵਿਅਕਤੀਆਂ ਨੂੰ, ਲੋਕਾਂ ਨੂੰ ਜੀਵਨ ਦੇ ਵਿੱਚ ਹੋਰ ਵੀ ਤਰ੍ਹਾਂ ਦੀਆਂ ਕਈ ਤਰ੍ਹਾਂ ਦੀਆਂ ਜਿਹੜੀਆਂ ਕਾਮਨਾਵਾਂ ਸੀ, ਕਿਸੇ ਦੇ ਕੋਈ ਪੈਸੇ ਫਸੇ ਹੋਏ ਸੀ, ਕਿਸੇ ਦਾ ਕੋਈ ਹੋਰ ਲੈਣ ਦੇਣ ਦਾ ਸੀਗਾ, ਹੋਰ ਜਿੰਨੀਆਂ ਕਈ ਤਰ੍ਹਾਂ ਦੀਆਂ, ਇੱਕ ਕਈ ਬੱਚਿਆਂ ਦੇ ਇਹੋ ਜਿਹੇ ਸੀਗੇ ਜਿਨ੍ਹਾਂ ਦੇ ਵਿਵਾਹ ਨਹੀਂ ਸੀ ਹੁੰਦੇ, ਉਹਨਾਂ ਦੇ ਵਿਵਾਹ ਹੋਏ, ਜਿਨ੍ਹਾਂ ਦੇ ਪੁੱਤਰ ਨਹੀਂ ਸੀ ਹੁੰਦੇ, ਇੱਥੋਂ ਭਗਵਾਨ ਤੋਂ ਪ੍ਰਸ਼ਾਦ ਮਿਲਿਆ, ਆਸ਼ੀਰਵਾਦ ਮਿਲਿਆ ਅਤੇ ਉਹਨਾਂ ਦੇ ਪੁੱਤਰ ਪ੍ਰਾਪਤੀ ਹੋਈ।
ਜੀ। ਜੀ। ਜੀ।
ਤਾਂ ਇਹੋ ਜਿਹੇ ਬੜੇ ਲੋਕਾਂ ਦੇ, ਦੇਖੋ ਜਿਹੜਾ ਵੀ ਜਿਸ ਤਰ੍ਹਾਂ ਦੀ ਭਾਵਨਾ ਲੈ ਕੇ ਆਉਂਦਾ ਭਗਵਾਨ ਦੇ ਦਰਬਾਰ 'ਤੇ, ਅਤੇ ਉਹਨਾਂ ਦੀਆਂ ਭਾਵਨਾ, ਕਿਉਂਕਿ ਭਗਵਾਨ ਸਿੱਧ ਪ੍ਰਤੱਖ ਰੂਪ ਦੇ ਵਿੱਚ ਉੱਥੇ ਵਿਰਾਜਮਾਨ ਨੇ।
ਜੀ। ਜੀ।
ਤਾਂ ਜਦੋਂ ਪ੍ਰਤੱਖ ਰੂਪ ਦੇ ਵਿੱਚ ਵਿਰਾਜਮਾਨ ਨੇ ਤਾਂ ਉਹਨਾਂ ਨੇ ਜਿਨ੍ਹਾਂ ਨੇ ਆ ਕੇ ਪ੍ਰਾਰਥਨਾ ਕੀਤੀਆਂ ਤਾਂ ਉਹਨਾਂ ਦੀਆਂ ਝੋਲੀਆਂ ਵੀ ਭਰੀਆਂ ਨੇ ਪਰਮਾਤਮਾ ਨੇ।
ਤੇ ਮਹੰਤ ਜੀ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਇਸ ਮੰਦਿਰ ਦੇ ਵਿੱਚ ਭਗਵਾਨ ਕਿਹੜੇ-ਕਿਹੜੇ ਰੂਪ ਦੇ ਵਿੱਚ ਬਿਰਾਜਮਾਨ ਨੇ?
ਦੇਖੋ, ਐਸਾ ਹੈ ਕਿ ਭਗਵਾਨ ਦੇ ਅਲੱਗ-ਅਲੱਗ ਸਰੂਪ ਇਸ ਧਰਮ ਸਥਾਨ ਦੇ ਵਿੱਚ ਬਣੇ ਹੋਏ ਨੇ, ਪ੍ਰਤਿਸ਼ਠਿਤ ਨੇ।
ਜੀ। ਜੀ।
ਭਗਵਾਨ ਪਾਤਾਲੇਸ਼ਵਰ ਮਹਾਦੇਵ ਸ਼ਿਵ ਮੰਦਿਰ ਹੈ, ਜਿਸ ਦਾ ਪੂਰਨ ਪਰਿਕਰਮਾ ਸ਼ਿਵਾਲਿਆ ਹੈ।
ਜੀ।
ਉਸ ਦੇ ਨਾਲ ਹੀ ਭਗਵਾਨ ਦੀ ਅਸ਼ਟ ਧਾਤੂ ਦੇ ਰੂਪ ਦੇ ਵਿੱਚ ਮੂਰਤ ਜਿਹੜੀ ਭਗਵਾਨ ਦਾ ਵਿਗ੍ਰਹਿ ਹੈ, ਉਹ ਅਸ਼ਟ ਧਾਤੂ ਵਿਗ੍ਰਹਿ ਭਗਵਾਨ ਸ਼੍ਰੀ ਵਾਮਨ ਅਵਤਾਰ ਜੀ ਦਾ ਅਸ਼ਟ ਧਾਤੂ ਵਿਗ੍ਰਹਿ ਦੇ ਵਿੱਚ ਰੂਪ ਦੇ ਵਿੱਚ ਇੱਥੇ ਪ੍ਰਤਿਸ਼ਠਿਤ ਨੇ।
ਹਾਂਜੀ। ਜੀ। ਜੀ।
ਇਹਨਾਂ ਤੋਂ ਇਲਾਵਾ ਅੱਗੇ ਭਗਵਾਨ ਸੂਰਿਆ ਨਾਰਾਇਣ ਜੀ, ਦੁਰਗਾ ਮਾਤਾ, ਹਨੂੰਮਾਨ ਜੀ ਮਹਾਰਾਜ, ਭਗਵਾਨ ਸ਼੍ਰੀ ਕ੍ਰਿਸ਼ਨ ਜੀ, ਮਾਤਾ ਸੁਭੱਦਰਾ ਅਤੇ ਬਲਰਾਮ ਜੀ। ਅਤੇ ਇੱਥੇ ਸਮ ਜਿਹੜੇ ਸੰਤ ਹੋਏ ਨੇ ਇਸ ਸਥਾਨ ਦੇ ਉੱਤੇ, ਪੁਰਾਤਨ ਸੰਤ ਨੇ, ਉਹਨਾਂ ਸੰਤਾਂ ਦੀਆਂ ਸਮਾਧੀਆਂ ਤੇ ਬੜਾ ਧਾਰਮਿਕ ਮਹੱਤਵ ਹੈ।
ਜੀ।
ਲੋਕ ਪੂਜਾ ਅਰਚਨਾ, ਅਰਚਨ ਬੰਦਨ ਕਰਦੇ ਨੇ ਅਤੇ ਜਿਹੜਾ ਸਰੋਵਰ ਹੈ, ਸਰੋਵਰ ਦਾ ਬਹੁਤ ਵੱਡਾ ਧਾਰਮਿਕ ਮਹੱਤਵ ਹੈ, ਜਿਸ ਦੇ ਵਿੱਚ ਲੋਕਾਂ ਦੇ ਅਨੇਕਾਂ ਕਸ਼ਟ ਦੂਰ ਹੁੰਦੇ ਨੇ।
ਜੀ। ਜੀ।
ਐਸੀ ਵੀ ਮਾਨਤਾ ਹੈ ਕਿ ਜਦੋਂ ਰਿਆਸਤਾਂ ਦਾ ਸਮਾਂ ਹੁੰਦਾ ਸੀ ਤਾਂ ਜਿਹੜਾ ਰਾਜਾ ਹੁੰਦਾ ਸੀ, ਰਾਜਾ ਆਪਣੀ ਬੱਘੀ 'ਤੇ ਸਵਾਰ ਹੋ ਕੇ ਇੱਥੇ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਦੇ ਲਈ ਆਉਂਦੇ ਹੁੰਦੇ ਸੀ, ਰਾਜਾ ਅਤੇ ਜਿਹੜੀਆਂ ਰਾਣੀਆਂ ਹੁੰਦੀਆਂ ਸੀਗੀਆਂ।
ਹਾਂਜੀ। ਜੀ।
ਤਾਂ ਇਹਨਾਂ ਦਾ ਧਾਰਮਿਕ ਮਹੱਤਵ ਬਹੁਤ ਹੈ ਅਤੇ ਕਾਫੀ ਇਹਨਾਂ ਦੀ ਮਾਨਤਾ ਹੈ।
ਤੇ ਮਹੰਤ ਜੀ, ਸੁਣਨ ਦੇ ਵਿੱਚ ਆਇਆ ਕਿ ਇਸ ਮੰਦਿਰ ਦੇ ਵਿੱਚ ਬਹੁਤ ਸਾਰੇ ਤਿਉਹਾਰ ਨੇ ਜਿਹੜੇ ਮਨਾਏ ਜਾਂਦੇ ਹਨ, ਹੈ ਨਾ? ਵੀ ਤਿਉਹਾਰ ਜੋ ਹੈ ਕਿ ਕਿਹੜੇ ਮਨਾਏ ਜਾਂਦੇ ਹਨ?
ਅਸੀਂ ਇਸ ਤਰ੍ਹਾਂ ਹੈ ਜੀ, ਅਸੀਂ ਜਦੋਂ ਦੋ ਹਜ਼ਾਰ ਸੱਤ ਦੇ ਵਿੱਚ ਇੱਥੇ ਸੇਵਾ ਸ਼ੁਰੂ ਕੀਤੀ ਸੀ ਅਤੇ ਸੇਵਾ ਸ਼ੁਰੂ ਕਰਨ ਤੋਂ ਬਾਅਦ ਸਾਨੂੰ ਜਿਹੜੇ ਭੇਖ ਨੇ ਸਾਨੂੰ ਇੱਥੇ ਮਹੰਤ ਥਾਪਿਆ।
ਜੀ। ਜੀ।
ਮਹੰਤ ਥਾਪਣ ਤੋਂ ਬਾਅਦ ਅਸੀਂ ਆਪਣੀ ਡਿਊਟੀ ਦੇ ਤੌਰ ਦੇ ਉੱਤੇ ਜਿੰਨੀਆਂ ਵੀ ਇੱਥੋਂ ਦੀਆਂ ਧਾਰਮਿਕ ਗਤੀਵਿਧੀਆਂ ਸੀਗੀਆਂ, ਉਹਨਾਂ ਦਾ ਪ੍ਰੋਪਰ ਤਰੀਕੇ ਦੇ ਨਾਲ ਸੰਚਾਲਨ ਸ਼ੁਰੂ ਕੀਤਾ, ਜਿਸ ਦੇ 'ਚ ਅਸੀਂ ਕੁਛ ਸਾਲਾਨਾ ਕਾਰਜਕ੍ਰਮ ਇਹਦੇ ਵਿੱਚ ਰੱਖੇ ਅਤੇ ਕੁਛ ਅਸੀਂ ਨਿਯਮਿਤ ਕਾਰਜਕ੍ਰਮ ਰੱਖੇ ਜਿਹੜੇ ਰੂਟੀਨ ਵਾਲੇ ਸੀਗੇ।
ਜੀ। ਜੀ। ਜੀ।
ਰੋਜ਼ਾਨਾ ਦੀ ਜਿਹੜੀ ਰੋਜ਼ ਜੋਤ ਬੱਤੀ, ਭੋਗ ਪ੍ਰਸ਼ਾਦ ਅਤੇ ਲੰਗਰ ਪ੍ਰਸ਼ਾਦਾ, ਉਸ ਦੀ ਅਸੀਂ ਇੱਥੇ ਵਿਵਸਥਾ ਕੀਤੀ ਅਤੇ ਇੱਕ ਰਸੋਈ ਵੀ ਅਸੀਂ ਚਲਾਈ, ਜਿਹੜੀ ਕਿ ਸਬਸਿਡਾਈਜ਼ ਰਸੋਈ ਸੀਗੀ, ਤੇਰ੍ਹਾਂ ਰੁਪਏ ਥਾਲੀ ਦੇ ਵਿੱਚ ਭਰਪੇਟ ਭੋਜਨ ਦੀ ਵਿਵਸਥਾ, ਤਾਂ ਕਿ ਕਿਸੇ ਨੂੰ ਇਹ ਵੀ ਨਾ ਲੱਗੇ ਕਿ ਅਸੀਂ ਫਰੀ ਦੇ ਵਿੱਚ ਖਾ ਰਹੇ ਹਾਂ, ਤਾਂ ਇੱਕ ਬੰਦੇ ਦੇ ਆਤਮ ਸਨਮਾਨ ਨੂੰ ਕਿਸੇ ਤਰ੍ਹਾਂ ਦੀ ਠੇਸ ਨਾ ਪਹੁੰਚੇ, ਤਾਂ ਉਸ ਲਈ ਇੱਕ ਤੇਰ੍ਹਾਂ ਰੁਪਏ, ਕਿਉਂਕਿ ਬਾਬਾ ਨਾਨਕ ਦਾ ਅਸੀਂ ਤੇਰ੍ਹਾਂ ਤੇਰ੍ਹਾਂ ਦਾ ਭਾਵ ਲੈ ਕੇ ਚੱਲੇ, ਤਾਂ ਉਸ ਭਾਵ ਦੇ ਨਾਲ ਇਹ ਥਾਲੀ ਦੀ ਸ਼ੁਰੂਆਤ ਕੀਤੀ।
ਜੀ। ਜੀ ਜੀ। ਜੀ।
ਅਤੇ ਜੇ ਧਾਰਮਿਕ ਦ੍ਰਿਸ਼ਟੀ ਦੇ ਨਾਲ ਆਪਾਂ ਧਾਰਮਿਕ ਤਿਉਹਾਰਾਂ ਦੀ ਗੱਲ ਕਰੀਏ ਤਾਂ ਇੱਥੇ ਭਗਵਾਨ ਸ਼ਿਵ ਦਾ ਜਿਹੜਾ ਸ਼ਿਵਰਾਤਰੀ ਦਾ ਕਾਰਜਕ੍ਰਮ ਹੁੰਦਾ, ਕਿਉਂਕਿ ਸ਼ਿਵਰਾਤਰੀ ਜਿਹੜੀ ਹੁੰਦੀ ਹੈ, ਇਸ ਦਿਨ ਭਗਵਾਨ ਸ਼ਿਵ ਜਿਹੜੇ ਨੇ ਉਹ ਪਤਾਲ ਚੋਂ ਮ੍ਰਿਤੂ ਲੋਕ 'ਚ ਆਉਂਦੇ ਨੇ।
ਜੀ।
ਤਾਂ ਭਗਵਾਨ ਸ਼ਿਵ ਦੇ ਸਵਾਗਤ ਦੇ ਲਈ ਅਸੀਂ ਇਸ ਸਥਾਨ ਦੇ ਉੱਤੇ ਕਾਸ਼ੀ ਦੇ ਵਿਦਵਾਨ ਬ੍ਰਾਹਮਣਾਂ ਦੁਆਰਾ ਰੁਦਰਾਭਿਸ਼ੇਕ ਸ਼ੁਰੂ ਕੀਤੇ, ਜਿਹੜੇ ਕਿ ਇੱਕ ਮਹੀਨਾ ਚਾਲੀ ਦਿਨ ਅਸੀਂ ਰੁਦਰਾਭਿਸ਼ੇਕ ਇਹ ਹੁੰਦੇ, ਨਿਯਮਿਤ ਸੁਬਾਹ ਸ਼ਾਮ ਰੁਦਰ ਰੁਦਰੀ ਦੇ ਪਾਠ ਹੁੰਦੇ ਅਤੇ ਸ਼ਿਵਰਾਤਰੀ ਵਾਲੇ ਦਿਨ ਭਗਵਾਨ ਸ਼ਿਵ ਉੱਥੇ ਸਾਕਸ਼ਾਤ ਰੂਪ ਦੇ ਵਿੱਚ ਪਤਾਲ ਚੋਂ ਮ੍ਰਿਤੂ ਲੋਕ ਦੇ ਵਿੱਚ ਆ ਜਾਂਦੇ।
ਹਾਂਜੀ, ਬਿਲਕੁਲ। ਜੀ। ਜੀ। ਜੀ।
ਅਤੇ ਉਸ ਤੋਂ ਬਾਅਦ ਸਾਡਾ ਸਾਵਣ ਦਾ ਮਹੀਨਾ ਆ ਜਾਂਦਾ। ਸਾਵਣ ਦਾ ਪੂਰਾ ਮਹੀਨਾ ਭਗਵਾਨ ਸ਼ਿਵ ਦੇ ਅਭਿਸ਼ੇਕ ਜਿਹੜੇ ਨੇ ਉਹ ਚੱਲਦੇ, ਰੁਦਰਾਭਿਸ਼ੇਕ।
ਹਾਂਜੀ।
ਫਿਰ ਉਸ ਤੋਂ ਬਾਅਦ ਅੱਗੇ ਵਾਮਨ ਦਵਾਦਸ਼ੀ ਆ ਗਈ, ਜਨਮ ਅਸ਼ਟਮੀ ਦਾ ਤਿਉਹਾਰ ਆ ਗਿਆ, ਅੰਨਕੂਟ ਆ ਗਈ, ਮਕਰ ਸੰਕ੍ਰਾਂਤੀ ਆ ਗਈ।
ਜੀ।
ਤਾਂ ਇਸ ਤਰ੍ਹਾਂ ਦੇ ਕਈ ਤਿਉਹਾਰ ਜਿਹੜੇ ਨੇ, ਸਾਰੇ ਹੀ ਤਿਉਹਾਰ ਬੜੇ ਪੂਰੀ ਧਾਰਮਿਕ ਵਿਧੀ ਵਿਧਾਨ ਦੇ ਨਾਲ, ਪੂਰੀ ਧਾਰਮਿਕਤਾ ਦੇ ਨਾਲ ਇਸ ਸਥਾਨ 'ਤੇ ਸ਼ਰਧਾਲੂਆਂ ਵੱਲੋਂ ਬੜੇ ਵੱਡੇ ਪੱਧਰ 'ਤੇ ਮਨਾਏ ਜਾਂਦੇ ਨੇ। ਦੇਖੋ, ਸਾਡਾ ਤਾਂ ਇੱਕੋ ਹੀ ਸੰਦੇਸ਼ ਹੈ ਸੰਪੂਰਨ ਮਾਨਵਤਾ ਦੇ ਲਈ, ਸੰਪੂਰਨ ਭਗਵਾਨ ਦੇ ਸ਼ਰਧਾਲੂਆਂ ਦੇ ਲਈ, ਪਰਮਾਤਮਾ ਦੇ ਲੜ ਲੱਗੋ।
ਜੀ।
ਪਰਮਾਤਮਾ ਸਾਡਾ ਮਾਂ ਬਾਪ ਹੈ।
ਜੀ।
ਜਿਹੜਾ ਸਾਡਾ ਕੋਈ ਕਾਰਜ ਹੁੰਦਾ, ਕਿਉਂਕਿ ਅਸੀਂ ਜੀਵਨ ਦੇ ਵਿੱਚ ਦੁਖੀ ਤਾਂ ਹੁੰਦੇ ਹਾਂ ਕਿਉਂਕਿ ਅਸੀਂ ਆਪਣੀਆਂ ਰੁਝੇਵਿਆਂ ਦੇ ਵਿੱਚ ਰੁੱਝੇ ਰਹਿੰਦੇ ਹਾਂ।
ਤੇ ਜੇ ਅਸੀਂ ਪਰਮਾਤਮਾ ਦੇ ਲੜ ਲੱਗੀਏ, ਪਰਮਾਤਮਾ ਨੂੰ ਆਪਣੀ ਬੇਨਤੀ ਕਰੀਏ, ਤਾਂ ਪਰਮਾਤਮਾ ਸਾਡੀ ਗੱਲ ਸੁਣਦਾ ਵੀ ਹੈ ਤੇ ਆਪਣੇ ਬੱਚਿਆਂ ਦੇ ਉੱਤੇ ਕਿਰਪਾ ਵੀ ਕਰਦਾ।
ਜੀ।
ਜਿੱਦਾਂ ਹੋਰਾਂ 'ਤੇ ਕੀਤੀ, ਤੁਹਾਡੇ ਸ਼- ਜਿੰਨੇ ਤੁਹਾਡੇ ਦਰਸ਼ਕ ਨੇ, ਅਸੀਂ ਉਹਨਾਂ ਨੂੰ ਵੀ ਇਹੀ ਕਹਾਂਗੇ ਵੀ ਤੁਸੀਂ ਪਰਮਾਤਮਾ ਦੇ ਲੜ ਲੱਗੋ, ਦਰਸ਼ਨ ਕਰੋ ਭਗਵਾਨ ਦੇ, ਆਓ ਜਾਓ, ਤੇ ਪਰਮਾਤਮਾ ਤੁਹਾਡੀਆਂ ਸਾਰੀਆਂ ਮਨੋਕਾਮਨਾ, ਤੁਹਾਡੀਆਂ ਜਿਹੜੀਆਂ ਵੀ ਦੁੱਖ ਪਰੇਸ਼ਾਨੀਆਂ ਨੂੰ ਦੂਰ ਕਰੇ ਤੇ ਮਨੋਕਾਮਨਾ ਪੂਰਨ ਕਰੇ। ਹਰੀ ਓਮ ਤਤਸਤ।
ਬੰਬ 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 ਲਹਿਰੀ ਮੈਂ ਸ਼ਿਵ ਲਹਿਰੀ ਸ਼ਿਵ ਲਹਿਰ ਕਰੇਂਗੇ, ਭੋਲੇ ਸ਼ੰਕਰ ਦਇਆ ਕਰੇਂਗੇ। ਬਰੇ ਰਮਹਿ ਭੰਡਾਰ ਤੁਮਹਾਰੇ ਸਜੇ ਰਮਹਿ ਬਾਹਰ ਬੜਾਵੇ ਸ਼ਿਵ ਜੀ ਭਜਨ ਕਰੇ ਰ ਭਗਵਾਨ ਮਿਲेंगे। ਗੜ ਬੰਬ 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 ਲਹਿਰੀ ਮੈਂ ਸ਼ਿਵ ਲਹਿਰੀ ਸ਼ਿਵ ਲਹਿਰ ਕਰੇਂਗੇ ਰ ਭਜਨ ਕਰਿਆ ਗਰ ਭੋਲੇਨਾਥ ਕਾ, ਵੇ ਭੋਲੇ ਬਾਬਾ ਮਿਹਿਰ ਕਰੇਂਗੇ। ਗੜ ਬੰਬ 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 ਲਹਿਰੀ ਮੈਂ ਗੋਰਾ ਨੇ ਵਿਆਹਣ ਚੱਲੇ ਮਹਾਦੇਵ, ਕਿਆ ਕਿਆ ਬਾਹਣੀ ਬੰਤ ਬਣਾ ਹੋਇ। ਇੱਕ ਸਰਪ ਕਾ ਬੰਦਿਆ ਕੰਗਣਾ, ਦੂਜੇ ਸਰਪ ਦੀ ਪਹਿਰ ਰਾਖੜੀ। ਗੜ ਬੰਬ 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 ਲਹਿਰੀ ਮੈਂ ਸਦਾ ਸ਼ੰਕਰ ਭੰਡਾਰ ਬਰੇਂਗੇ।